ਇੱਕ ਨੌਜਵਾਨ ਕੁੜੀ ਜਿਹਨੂੰ ਟੀਵੀ ਦੀ ਕੰਪਨੀ ਚੋਂ ਇਹ ਕਹਿ ਕੇ ਕੱਢ ਦਿੱਤਾ ਗਿਆ ਕਿ ਤੂੰ ਸਕਰੀਨ ਲਈ ਫਿੱਟ ਨਹੀਂ ਹੈ, ਪਰ ਉਹਨੇ ਲੋਕਾਂ ਨੂੰ ਦਿਖਾਤਾ, ਮੈਂ ਹੀ ਸਕਰੀਨ ਹਾਂ। Oprah Winfrey, ਗਰੀਬੀ 'ਚ ਜੰਮੀ ਇੱਕ ਕੁੜੀ, ਬਚਪਨ ਬਹੁਤ ਦੁੱਖਾਂ ਵਾਲਾ ਸੀ। ਅਬਿਊਜ਼, ਸਟਰਗਲ, ਰੋਜ਼ ਦੀ ਲੜਾਈ। ਪਰ ਉਹਦਾ ਇੱਕ ਸੁਪਨਾ ਸੀ, ਟੀਵੀ ਤੇ ਦਿਖਣਾ ਤੇ ਲੋਕਾਂ ਨਾਲ ਗੱਲਾਂ ਕਰਨਾ। ਨੌਜਵਾਨੀ 'ਚ ਨਿਊਜ਼ ਐਂਕਰ ਬਣੀ, ਪਰ ਕੁਝ ਦੇਰ ਬਾਅਦ ਉਹਨੂੰ ਕੱਢ ਦਿੱਤਾ ਗਿਆ। ਪਰ ਓਪਰਾ ਨੇ ਹਾਰ ਨਹੀਂ ਮੰਨੀ। ਉਹਨੇ ਆਪਣਾ ਇੱਕ ਸ਼ੋਅ ਸ਼ੁਰੂ ਕੀਤਾ, ਦਾ Oprah Winfrey show. ਸ਼ੁਰੂ 'ਚ ਲੋਕ ਹੱਸਦੇ ਸੀ, ਕਹਿੰਦੇ ਸੀ ਇਹ ਸਿਰਫ ਇੱਕ ਇਮੋਸ਼ਨਲ ਸ਼ੋਅ ਹੈ, ਪਰ ਓਪਰਾ ਨੇ ਉਸ ਸ਼ੋਅ ਨੂੰ ਆਮ ਲੋਕਾਂ ਦੀ ਆਵਾਜ਼ ਬਣਾ ਦਿੱਤਾ। ਉਹਦੇ ਸ਼ੋਅ 'ਚ ਗਰੀਬ ਵੀ ਬੋਲ ਸਕਦਾ ਸੀ ਤੇ ਅਮੀਰ ਵੀ। ਲੋਕਾਂ ਦੇ ਦਰਦ, ਸੁਪਨੇ, ਸੱਚਾਈ ਸਾਰੀ ਦੁਨੀਆ ਟੀਵੀ ਤੇ ਦੇਖ ਰਹੀ ਸੀ। ਜਿੱਥੇ ਹੋਰ ਐਂਕਰਸ ਸੈਂਸੇਸ਼ਨਲ ਨਿਊਜ਼ ਕਰਦੇ ਸੀ, ਉੱਥੇ ਓਪਰਾ ਲੋਕਾਂ ਦੇ ਦਿਲਾਂ ਨਾਲ ਗੱਲ ਕਰਦੀ ਸੀ। ਹੌਲੀ-ਹੌਲੀ ਸ਼ੋਅ ਹਿੱਟ ਹੋ ਗਿਆ ਤੇ ਕਈ ਸਾਲ ਪਹਿਲੇ ਨੰਬਰ ਤੇ ਰਿਹਾ। ਫਿਰ ਓਪਰਾ ਨੇ ਆਪਣੀ ਮੈਗਜ਼ੀਨ ਤੇ ਆਪਣਾ ਚੈਨਲ ਓਨ ਸਟਾਰਟ ਕੀਤਾ। ਓਪਰਾ ਪਹਿਲੀ ਬਲੈਕ ਔਰਤ ਬਣੀ ਜੋ ਨਿਊਜ਼ ਐਂਕਰਿੰਗ ਦੇ ਵਿੱਚ ਪਹਿਲੇ ਨੰਬਰ ਤੇ ਸੀ। ਓਪਰਾ ਨੇ ਸਾਨੂੰ ਸਿਖਾਇਆ, ਅਗਰ ਤੁਹਾਨੂੰ ਆਪਣੇ ਕੰਮ ਨਾਲ ਪਿਆਰ ਹੈ ਤਾਂ ਤੁਸੀਂ ਕਿਸੇ ਵੀ ਬੁਲੰਦੀਆਂ ਤੇ ਜਾ ਸਕਦੇ ਹੋ।